ਸਤਿਗੁਰੂ ਰਾਮ ਸਿੰਘ ਜੀ ਉਸ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਫੌਜੀ ਸਨ। ਜਦੋਂ ਉਹਨਾਂ ਵੇਖਿਆ ਕਿ ਸਾਡਾ ਖਾਲਸਾ ਜਿਹੜਾ ਮਲੇਛ ਹੋ ਚੁੱਕਿਆ ਹੈ ਤੇ ਸਾਡਾ ਹੁਣ ਜਿਹੜੀ ਗੁਲਾਮੀ ਤੈਅ ਹੋਈ, ਤੇ ਉਹ ਫੌਜ ਨੂੰ ਛੱਡ ਕੇ ਲੁਧਿਆਣੇ ਆ ਗਏ ਭੈਣੀ ਸਾਹਿਬ 'ਚ।
ਸ੍ਰੀ ਸਤਿਗੁਰੂ ਰਾਮ ਸਿੰਘ ਜੀ ਅਜੇ ਵੀ ਹੈਗੇ ਨੇ ਤੇ ਆਉ- ਹੁਣ ਵੀ ਆਉਣਗੇ, ਦਰਸ਼ਨ ਦੇਣਗੇ। ਇਹ ਲੋਕਾਂ ਦੀ ਗਲਤ ਧਾਰਨਾ ਕਿ ਸਤਿਗੁਰੂ ਰਾਮ ਸਿੰਘ ਜੀ ਨਹੀਂ ਆਉਣਾ।
ਸਾਥੀਓ, ਇੱਕ ਵਾਰ ਅੱਜ ਫਿਰ ਅਸੀਂ ਪਹੁੰਚੇ ਹਾਂ ਰਾਜਸਥਾਨ ਦਾ ਪਿੰਡ ਰਾਮਪੁਰਾ, ਜਿੱਥੇ ਕਿ ਕਈ ਦਿਨਾਂ ਤੋਂ ਲੈ ਕੇ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਦੱਸੀ ਹੋਈ ਮਰਿਆਦਾ ਦੇ ਅਨੁਸਾਰ ਦੋ ਸੌ ਸਾਲ ਪੁਰਾਣਾ ਜਿਹੜਾ ਇਤਿਹਾਸ, ਉਹਨਾਂ ਦੇ ਅ, ਪ੍ਰਤੀ ਜਿਹੜੀ ਮੂਵੀ ਸ਼ੂਟ ਕੀਤੀ ਜਾ ਰਹੀ ਹੈ, ਜਿਹੜਾ ਕਿ ਅੱਜ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਜਿਹੜੇ ਇੱਥੋਂ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ, ਜਿੱਥੇ ਕਿ ਸ਼੍ਰੀ ਸਤਿਗੁਰੂ ਰਾਮ ਸਿੰਘ ਨੇ ਜਿਹੜਾ ਅੱਜ ਮਾਘੀ ਦਾ ਜਿਹੜਾ ਤਿਉਹਾਰ, ਉਸ ਨੂੰ ਲੈ ਕੇ ਜਿਹੜਾ ਅੱਜ ਸੀਨ ਸ਼ੂਟ ਕੀਤਾ ਜਾ ਰਿਹਾ, ਔਰ ਜਿੱਥੇ ਸ਼੍ਰੀ ਸਤਿਗੁਰੂ ਰਾਮ ਸਿੰਘ ਨੂੰ ਅੰਗਰੇਜ਼ ਪੁਲਿਸ ਜਿੱਥੇ ਕਿ ਉਹਨਾਂ ਨੂੰ ਗ੍ਰਿਫਤਾਰ ਕਰਕੇ ਅ, ਲੈ ਕੇ ਜਾਂਦੇ ਨੇ। ਤੇ ਸਾਥੀਓ, ਇੱਥੇ ਜਿੰਨੇ ਵੀ ਸੰਗਤ ਚੱਲ ਕੇ ਆਈ ਏ, ਉਹਨਾਂ ਦੇ ਨਾਲ ਕਰਾਂਗੇ ਗੱਲਬਾਤ, ਕਿਸ ਤਰੀਕੇ ਦੀ ਸ਼ਰਧਾ ਭਾਵਨਾ ਸੰਗਤ ਲੈ ਕੇ ਇੱਥੇ ਪਹੁੰਚੀ। ਤੇ ਸਾਥੀਓ, ਕਰਦੇ ਹਾਂ ਗੱਲਬਾਤ ਇੱਥੇ ਆਈਆਂ ਹੋਈਆਂ ਸੰਗਤਾਂ ਦੇ ਨਾਲ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ। ਸਿੱਧਾ ਸਾਹਿਬ ਜੀ, ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੂੰ ਲੈ ਕੇ ਜਿਹੜੀ ਉਹਨਾਂ ਦੀ ਮਰਿਆਦਾ ਸੀ ਜਾਂ ਕੋਈ ਜਿਹੜੇ ਉਹਨਾਂ ਨੇ ਇੱਕ ਲਹਿਰ ਚਲਾਈ ਸੀਗੀ, ਉਸ ਨੂੰ ਲੈ ਕੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਕੋਕਾ ਧਰਮ ਵਾਸਤੇ, ਤੇ ਜਿਹੜੀ ਫਿਲਮ ਸ਼ੂਟ ਹੋ ਰਹੀ ਹੈ, ਕੁਛ ਇਹਦੇ ਬਾਰੇ ਸਾਨੂੰ ਤੁਸੀਂ ਦੱਸੋ ਜੀ।
ਇਸ ਤਰ੍ਹਾਂ ਹੈ ਕਿ ਸਤਿਗੁਰੂ ਰਾਮ ਸਿੰਘ ਜੀ ਨੇ ਕੂਕਾ ਲਹਿਰ ਚਲਾਈ, ਅੰਗਰੇਜ਼ ਨਾਲ ਨਾ ਮਿਲਵਰਤਨ ਦੀ ਲਹਿਰ, ਕੋਈ ਉਹਨਾਂ ਦੀ ਡਾਕ ਯੂਜ਼ ਨਹੀਂ ਕਰਨੀ, ਕੋਈ ਉਹਨਾਂ ਦੇ ਕੋਈ ਵੀ ਉਹਨਾਂ ਦੇ ਕੰਮ ਜਿਹੜੇ ਉਹ ਨਹੀਂ ਵਰਤਣੇ, ਕੋਈ ਵਸਤੂ ਉਹਨਾਂ ਦੀ ਨਹੀਂ ਵਰਤਣੀ।
ਕੋਈ ਵਸਤੂ ਯੂਜ਼ ਨਹੀਂ ਕਰਨੀ।
ਤੇ ਉਸ ਚੀਜ਼ ਨੂੰ ਮੁੱਖ ਰੱਖ ਕੇ ਨਾਮਧਾਰੀ ਇਹ ਫਿਲਮ ਬਣ ਰਹੀ ਹੈ ਕਿ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਇਸ ਬਾਰੇ ਪਤਾ ਲੱਗ ਸਕੇ, ਇਸ ਵਾਸਤੇ ਜ਼ਿਆਦਾਤਰ ਇਹ ਕੋਸ਼ਿਸ਼ ਹੋ ਰਹੀ ਹੈ।
ਹਾਂ ਜਥੇਦਾਰ ਸਾਹਿਬ ਜੀ, ਇੱਕ ਧਾਰਨਾ ਹੈ ਵੀ ਜਦੋਂ ਸ਼੍ਰੀ ਸਤਿਗੁਰੂ ਰਾਮ ਸਿੰਘ ਨੂੰ ਰੰਗੂਨ ਅ, ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ, ਅ, ਕਈਆਂ ਦਾ ਕਹਿਣਾ ਹੈ ਜੀ ਸ਼੍ਰੀ ਸਤਿਗੁਰੂ ਰਾਮ ਸਿੰਘ ਜੋਤੀ ਜੋਤ ਸਮਾਏ, ਔਰ ਕਈਆਂ ਦਾ ਕਹਿਣਾ ਵੀ ਅਲੋਪ ਹੋ ਗਏ ਨੇ, ਤੇ ਤੁਹਾਡੇ ਇਸ ਬਾਰੇ ਕੀ ਨਜ਼ਰ ਆਏ?
ਹਾਂਜੀ, ਸ੍ਰੀ ਸਤਿਗੁਰੂ ਰਾਮ ਸਿੰਘ ਜੀ ਅਜੇ ਵੀ ਹੈਗੇ ਨੇ ਤੇ ਆਉ- ਹੁਣ ਵੀ ਆਉਣਗੇ, ਦਰਸ਼ਨ ਦੇਣਗੇ। ਇਹ ਲੋਕਾਂ ਦੀ ਗਲਤ ਧਾਰਨਾ ਕਿ ਸਤਿਗੁਰੂ ਰਾਮ ਸਿੰਘ ਜੀ ਨਹੀਂ ਆਉਣਾ, ਉਹ ਸੌ ਪਰਸੈਂਟ ਹੀ ਆਉਣਗੇ।
ਜਿਹੜਾ ਅੱਜ ਸੀਨ ਸ਼ੂਟ ਹੋ ਰਿਹਾ ਮਾਘੀ ਦਿਵਸ ਨੂੰ ਲੈ ਕੇ, ਇਹਦਾ ਕੀ ਮਹੱਤਵ ਹੈ?
ਹਾਂਜੀ ਹਾਂਜੀ ਹਾਂਜੀ। ਮਾਘੀ ਦਾ ਮੁਕਤਸਰ ਮੇਲਾ ਹੁੰਦਾ ਮਾਘੀ ਦਾ, ਉੱਥੇ ਅ, ਚ- ਚਾਲੀ ਮੁਕਤੇ ਸਨ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਮੁੱਖ ਰੱਖ ਕੇ ਉਹ ਮੇਲਾ ਉੱਥੇ ਹੁੰਦਾ ਤੇ ਉਹਦੀ ਯਾਦ ਵਿੱਚ ਹੀ ਇਹ ਪ੍ਰੋਗਰਾਮ ਹੋਣਾ ਜਾ।
ਚਾਲੀ ਸਿੰਘ ਜਿਹੜੇ ਸ਼- ਹਾਂਜੀ ਸ਼ਹੀਦ ਹੋਏ ਸੀਗੇ, ਔਰ ਅੱਜ ਜਿੰਨੀਆਂ ਵੀ ਅੱਜ ਸੰਗਤਾਂ ਚੱਲ ਕੇ ਆਈਆਂ, ਕੀ ਇਹਨਾਂ ਨੂੰ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹਨਾਂ ਨੂੰ ਕਹਾਂਗਾ ਵੀ ਹੋਰ ਵੀ ਇਸ ਤੋਂ ਵੱਧ ਚੜ੍ਹ ਕੇ ਇਸ ਚੀਜ਼ 'ਚ ਹਿੱਸਾ ਲੈਣ ਆ ਕੇ, ਤੇ ਇਸ ਵਾਸਤੇ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਲੱਗ ਸਕੇ ਵੀ ਨਾਮਧਾਰੀ ਇਸ ਤਰ੍ਹਾਂ ਸਨ ਜਾਂ ਸਾਧੂ ਰਾਮ ਸਿੰਘ ਜੀ ਨੇ ਇਹ ਲਹਿਰ ਚਲਾਈ, ਇਸ ਇਸ ਤਰ੍ਹਾਂ ਇਹ ਕੰਮ ਕੀਤੇ।
ਠੀਕ ਹੈ ਜੀ, ਧੰਨਵਾਦ ਜੀ।
ਇਹ ਆਉਣ ਵਾਲੀ ਪੀੜ੍ਹੀ ਨੂੰ ਇੱਕ ਬਹੁਤ ਵੱਡਾ ਆਇਨਾ ਸਮਝ ਲਓ ਜਾਂ ਸ਼ੀਸ਼ਾ, ਕਿ ਉਹਨਾਂ ਨੂੰ ਇਹ ਚਾਨਣ ਹੋਵੇ ਵੀ ਆਪ ਨੂੰ ਆਪਣੀ ਆਜ਼ਾਦੀ ਵਾਸਤੇ ਕੀ ਕੁਛ ਘੱਲਣਾ ਪਿਆ।
ਅੰਗਰੇਜ਼ਾਂ ਤੋਂ ਛੁਟਕਾਰਾ ਪਾਉਣ ਲਈ ਨਾ ਮਿਲਵਰਤਨ ਲਹਿਰ, ਉਹਨਾਂ ਦਾ ਕੱਪੜਾ ਨਹੀਂ ਪਾਉਣਾ, ਉਹਨਾਂ ਦੀ ਗੱਡੀ ਯੂਜ ਨਹੀਂ ਕਰਨੀ, ਉਹਨਾਂ ਦੀ ਡਾਕ ਯੂਜ ਨਹੀਂ ਕਰਨੀ। ਕਿਸੇ ਤੋਂ ਵੀ ਛੁਟਕਾਰਾ ਪਾਉਣ ਵਾਸਤੇ ਨਾ ਇਹ ਸਭ ਤੋਂ ਵੱਡਾ ਕਿ ਉਹਦੇ ਬਾਈਕਾਟ ਕਰ ਦਿਓ, ਉਹਦੀ ਕੋਈ ਵੀ ਚੀਜ਼ ਯੂਜ ਨਾ ਕਰੋ ਕਿਸੇ ਪ੍ਰਕਾਰ ਦੀ ਤੁਸੀਂ, ਉਹ ਆਪਣੇ ਆਪ ਪਿੱਛੇ ਹੋ ਜਾਏਗਾ।
ਅ, ਕੀ ਤੁਹਾਨੂੰ ਲੱਗ ਰਿਹਾ ਅੱਜ ਦਾ ਜਿਹੜਾ ਸਿੱਖ ਵਿਚਾਰਾਂ ਦੇ ਪ੍ਰਤੀ ਜਿਹੜਾ ਉਹਦਾ ਕੱਦ ਜਿਹੜਾ ਬੋਨਾ ਸਾਬਤ ਹੋ ਰਿਹਾ?
ਇਸ ਕੱਦ ਨੂੰ ਬੋਣੇ ਦੇ ਚੱਕਰ ਦੇ ਵਿੱਚ ਹੀ ਇਹ ਫਿਲਮ ਤਿਆਰ ਹੋ ਰਹੀ ਹੈ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲੇ ਤੇ ਆਪਾਂ ਉਸ ਨੂੰ ਅੱਛਾ ਉਪਰਾਲਾ ਕਰ ਰਹੇ ਨੇ। ਸਤਿਗੁਰੂ ਦੇ ਸਿੰਘ ਜੀ ਬੜੀ ਕਿਰਪਾ ਕਰਨ ਦੇ ਨੇ ਆਉਣ ਵਾਲੇ ਬੱਚਿਆਂ ਵਾਸਤੇ, ਆਉਣ ਵਾਲੀ ਪੀੜ੍ਹੀ ਵਾਸਤੇ ਅੱਛੀ ਸੇਧ ਹੈ।
ਠੀਕ ਹੈ ਜੀ, ਧੰਨਵਾਦ।
ਹਾਂ।
ਸਰ, ਸਾਡਾ ਦੇਸ਼ ਜਿਹੜਾ ਉਹ ਕਰੀਬ ਦੋ ਸੌ ਸਾਲ ਗੁਲਾਮ ਰਿਹਾ, ਜੇ ਸਾਡਾ ਪੰਜਾਬ ਸੌ ਸਾਲ ਗੁਲਾਮ ਰਿਹਾ। ਸਤਿਗੁਰੂ ਰਾਮ ਸਿੰਘ ਜੀ ਉਸ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਫੌਜੀ ਸਨ। ਜਦੋਂ ਉਹਨਾਂ ਵੇਖਿਆ ਕਿ ਸਾਡਾ ਖਾਲਸਾ ਜਿਹੜਾ ਮਲੇਛ ਹੋ ਚੁੱਕਿਆ ਤੇ ਸਾਡਾ ਹੁਣ ਜਿਹੜੀ ਗੁਲਾਮੀ ਤੈਅ ਹੋਈ, ਤੇ ਉਹ ਫੌਜ ਨੂੰ ਛੱਡ ਕੇ ਲੁਧਿਆਣੇ ਆ ਗਏ ਭੈਣੀ ਸਾਹਿਬ 'ਚ। ਉੱਥੇ ਆ ਕੇ ਇਹਨਾਂ ਨੇ ਇੱਕ ਨਵਾਂ ਅੰਦੋਲਨ ਵਿੱਢਿਆ, ਖਾਲਸੇ ਨੂੰ ਰੂਪ ਦਿੱਤਾ ਇੱਕ ਸ਼ਾਂਤੀ ਦੇ ਸਰੂਪ ਦਾ। ਉਹਦੇ ਵਿੱਚ ਉਹਨਾਂ ਨੇ ਜਦੋਂ ਲੋਕਾਂ ਦਾ ਇਕੱਠ ਕੀਤਾ, ਅੰਗਰੇਜ਼ ਦੇ ਖਿਲਾਫ ਇੱਕ ਬਗਾਵਤ ਸ਼ੁਰੂ ਕੀਤੀ ਤੇ ਬਹੁਤ ਸ਼ਾਂਤੀਮਈ ਢੰਗ ਨਾਲ ਚੱਲ ਰਹੀ ਸੀ, ਜਿਹਦੇ ਵਿੱਚ ਘਟਨਾਵਾਂ ਹੋਈਆਂ ਕੁਛ, ਜਿਵੇਂ ਮਲੇਰਕੋਟਲੇ ਵਾਲਾ ਸਾਕਾ। ਉਹਦੇ ਵਿੱਚ ਇੱਕ ਕੁਰਬਾਨੀ ਦੇ ਜਜ਼ਬੇ ਕਿਹੋ ਜਿਹੇ ਭਰੇ ਗਏ ਕਿ ਬਾਰਾਂ ਸਾਲ ਦਾ ਬਿਸ਼ਨ ਸਿੰਘ, ਜਿਹਨੂੰ ਕਿਹਾ ਜਾਂਦਾ ਹੈ ਕਿ ਤੂੰ ਮਾਫੀ ਮੰਗ ਲੈ ਤੇ ਤੈਨੂੰ ਮਾਫ ਕਰਤਾ ਜਾਏਗਾ ਕਾਵਣ ਦੀ ਘਰ ਦੀ ਦੇ ਕਹਿਣ ਤੇ, ਪਰ ਉਹ ਕਹਿੰਦਾ ਕਿ ਮੈਂ ਗੱਲ ਤੇਰੇ ਕੰਨ 'ਚ ਕਵਾਂਗਾ ਕਿ ਮੈਂ ਬਾਬੇ ਰਾਮ ਸਿੰਘ ਦਾ ਸਿੱਖ ਨਹੀਂ, ਤੇ ਉਹ ਉਹਦਾ ਦਾੜਾ ਫੜ ਲੈਂਦਾ ਤੇ ਉਹਨੂੰ ਸੁੱਟ ਦਿੰਦਾ। ਅਖੀਰ ਉਹਦਾ ਕਤਲ ਕਰਨਾ ਪੈਂਦਾ। ਉਸੇ ਤਰੀਕੇ ਇੱਕ ਜਜ਼ਬਾ ਹੁੰਦਾ ਸਾਡੇ ਵਰਿਆਮ ਸਿੰਘ ਜੀ ਦਾ, ਜਿਨ੍ਹਾਂ ਨੂੰ ਤੋਪ ਦੇ ਅੱਗੇ ਉਹਨਾਂ ਦਾ ਕੱਦ ਨੀਵਾਂ ਹੋਣ ਕਰਕੇ ਤੇ ਕੁਝ ਮਹਾਰਾਜਾ ਪਟਿਆਲੇ ਦੀ ਸਿਫਾਰਸ਼ ਹੋਣ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਕਿ ਇਹਨਾਂ ਨੂੰ ਮਾਫ ਕਰਤਾ ਜੇ, ਛੱਡਤਾ ਜੇ, ਪਰ ਉਹ ਆਪਣਾ ਜਜ਼ਬਾ ਲੈ ਕੇ ਆਉਂਦੇ ਨੇ ਕਿ ਆਪਣੇ ਪੈਰਾਂ ਥੱਲੇ ਢੇਮ ਇਕੱਠੀਆਂ ਕਰਦੇ ਨੇ ਤੇ ਕੱਦ ਬਰੋਬਰ ਕਰਦੇ ਨੇ। ਅੱਜ ਜਦੋਂ ਇੱਕ ਨਵਾਂ ਦੌਰ ਚੱਲ ਰਿਹਾ, ਸਾਡੇ ਨਵੇਂ ਆਈਡੀਓਲੋਜੀ ਘੜੇ ਜਾ ਰਹੇ ਨੇ, ਸਾਨੂੰ ਕਿਹਾ ਜਾ ਰਿਹਾ ਕਿ ਸਾਵਰਕਰ ਵਰਗੇ ਸਾਡੇ ਆਈਡੀਓਲੋਜੀ ਕੌਣ ਹੋਣ, ਇਹ ਜਿਹੜੇ ਸਾਡੇ ਕੂਕਾ ਮੂਵਮੈਂਟ ਵਾਲੇ ਜਾਂ ਉਹ ਜਿਨ੍ਹਾਂ ਨੇ ਵਾਰ-ਵਾਰ ਮਾਫੀਆਂ ਮੰਗੀਆਂ ਸਨ। ਜਦੋਂ ਭਗਤ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹਦੀ ਜੇਬ ਦੇ ਵਿੱਚੋਂ ਕਰਤਾਰ ਸਿੰਘ ਸਰਾਭੇ ਦੀ ਫੋਟੋ ਮਿਲਦੀ ਹੈ, ਤੇ ਜਦੋਂ ਕਰਤਾਰ ਸਿੰਘ ਸਰਾਭੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹਦੀ ਜੇਬ 'ਚੋਂ ਬਾਬੇ ਰਾਮ ਸਿੰਘ ਦੀ ਫੋਟੋ ਮਿਲਦੀ ਹੈ। ਕਿ ਇਹ ਸਾਡੇ ਇੱਕ ਜਜ਼ਬੇ ਸਨ, ਸਾਡੇ ਕ੍ਰਾਂਤੀ ਦੇ ਇੱਕ ਮਸੀਹੇ ਸਨ, ਜਿਨ੍ਹਾਂ ਦਾ ਸਾਨੂੰ ਅੱਜ ਜ਼ਰੂਰਤ ਹੈ ਕਿ ਇਹੋ ਜਿਹੀ ਫਿਲਮਾਂ ਬਣਨ ਤੇ ਸਾਡੇ ਨੌਜਵਾਨਾਂ ਦੇ ਵਿੱਚ ਜਾਏ ਕਿ ਸਾਡੇ ਅਸਲ ਪਿਛੋਕੜ ਹੈ ਕੀ ਹੈ। ਸਾਡੇ ਆਜ਼ਾਦੀ ਅੰਦੋਲਨ ਦੀ ਸ਼ੁਰੂਆਤ ਹੋਈ ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ ਤੋਂ ਬਾਅਦ ਕੂਕਾ ਮੂਵਮੈਂਟ, ਕੂਕਾ ਮੂਵਮੈਂਟ ਬਾਬੇ ਰਾਮ ਸਿੰਘ ਦੇ ਜਲਾਵਤਨ ਹੋਣ ਤੋਂ ਬਾਅਦ ਸਾਡੀ ਗਦਰ ਮੂਵਮੈਂਟ, ਗਦਰ ਮੂਵਮੈਂਟ ਤੋਂ ਬਾਅਦ ਸਾਡੇ ਭਗਤ ਸਿੰਘ ਦੀ ਮੂਵਮੈਂਟ। ਅੱਜ ਜਿਹੜੇ ਨਵੇਂ ਕੁਛ ਚਿਹਰੇ ਘੜੇ ਜਾ ਰਹੇ ਨੇ, ਉਹਨਾਂ ਨੂੰ ਅਲੋਪ ਕਰਨ ਲਈ, ਸਹੀ ਸੇਧ ਲਿਆਉਣ ਲਈ ਇਹੋ ਜਿਹੀ ਫਿਲਮਾਂ ਦਾ ਬਣਨਾ ਬਹੁਤ ਜ਼ਰੂਰੀ ਹੈ ਤੇ ਇੱਕ ਉਹਦੇ ਲਈ ਬਹੁਤ ਵੱਡੀ ਪਹਿਲ ਕਦਮੀ ਜੀ।
ਸਰ, ਅ, ਅੱਜ ਦੇ ਜਿਹੜੇ ਯੂਥ ਨੂੰ ਇਹ ਵਾਲੀ ਜਿਹੜੀ ਫਿਲਮ ਕਿੰਨਾ ਇੰਸਪਾਇਰ ਕਰੇਗੀ?
ਅਮ ਇਹ ਸਭ ਤੋਂ ਪਹਿਲਾਂ ਤਾਂ ਇਹ ਵੇਖਣਾ ਇਹ ਹੋਏਗਾ ਕਿ ਇਹ ਫਿਲਮ ਜਿਹੜੀ ਏ ਸਾਨੂੰ ਇਹ ਕੂਕਾ ਮੂਵਮੈਂਟ ਵੱਲ ਉਸ ਵੱਲ ਲੈ ਕੇ ਜਾਂਦੀ ਏ ਜਾਂ ਕਿਤੇ ਅਧਿਆਤਮਕਵਾਦ ਵੱਲ ਜ਼ਿਆਦਾ ਮੋੜ ਦਿੰਦੀ ਏ। ਜੇ ਤੇ ਫਿਲਮ ਸਾਨੂੰ ਉਸ ਕ੍ਰਾਂਤੀ ਵੱਲ ਲੈ ਕੇ ਜਾਂਦੀ ਏ, ਉਸ ਕੂਕਾ ਮੂਵਮੈਂਟ ਵੱਲ ਲੈ ਕੇ ਜਾਂਦੀ ਏ, ਤੇ ਇੱਕ ਮੀਲ ਦਾ ਪੱਥਰ ਸਾਬਤ ਹੋਵੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਹੋਰ ਜ਼ਰੂਰਤ ਹੋਵੇਗੀ।
ਕੀ ਤੁਹਾਨੂੰ ਲੱਗ ਰਿਹਾ ਅੱਜ ਦੇ ਜਿਹੜੇ ਬੱਚੇ ਨੂੰ ਸਕੂਲਾਂ ਦੇ ਵਿੱਚ ਸਾਡਾ ਜਿਹੜਾ ਇਤਿਹਾਸ ਹੈ ਤਰੋੜ ਮਰੋੜ ਕੇ ਉਹਨੂੰ ਸੀਮਿਤ ਰੱਖਿਆ ਗਿਆ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਤਰਾਸਦੀ ਲੱਗ ਰਹੀ ਹੈ?
ਅ, ਸਰ, ਇੱਕ ਪ੍ਰਾਈਵੇਟ ਸਕੂਲਾਂ ਦਾ ਹੀ ਰੋਲ ਨਹੀਂ, ਰੋਲ ਤਾਂ ਸਾਡੀਆਂ ਇਹ ਸਰਕਾਰਾਂ ਦੀ ਇੱਕ ਇਹ ਗੱਲ ਕਹਿ ਲਓ ਕਿ ਇਹਨਾਂ ਦਾ ਇੱਕ ਅੰਦਰ ਇੱਕ ਕਾਹਨ ਇਹਨਾਂ ਦੇ ਅੰਦਰ ਕਿ ਜਿਹੜਾ ਸਾਡਾ ਅਸਲ ਇਤਿਹਾਸ ਉਹ ਲੋਕਾਂ ਸਾਹਮਣੇ ਆਉਣਾ ਚਾਹੀਏ, ਉਹ ਸਾਡੇ ਇਤਿਹਾਸ ਨੂੰ ਛੁਪਾਉਣਾ ਚਾਹੁੰਦੇ ਨੇ, ਜਿਹੜਾ ਕਿ ਛਿਪਣ ਵਾਲਾ ਹੈ ਨਹੀਂ ਇਤਿਹਾਸ। ਸਾਡਾ ਇਤਿਹਾਸ ਜਿਹੜਾ ਇੱਕ ਚਾਨਣ ਮਨਾਰਾ ਹੈ, ਬਹੁਤ ਉੱਚਾ ਤੇ ਸੁੱਚਾ ਇਤਿਹਾਸ ਹੈ ਸਾਡਾ, ਇਹ ਛਿਪਿਆ ਨਹੀਂ ਜਾ ਸਕਦਾ। ਇਸ ਲਈ ਇਹਨਾਂ ਫਿਲਮਾਂ ਦਾ ਬਣਨਾ ਬਹੁਤ ਜ਼ਰੂਰੀ ਹੈ ਤੇ ਤੁਹਾਨੂੰ ਅੱਗੇ ਵੀ ਮੈਂ ਦੱਸਿਆ ਹੈ ਕਿ ਇਹ ਫਿਲਮ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਇਤਿਹਾਸ ਲਈ ਇੱਕ ਮੀਲ ਦਾ ਪੱਥਰ ਸਾਬਤ ਹੋਵੇਗੀ।
ਅੱਜ ਮ, ਫਿਲਮ ਦੀ ਗੱਲ ਕਰੀਏ, ਅੱਜ ਕਿਹੜਾ ਸੀਨ ਸ਼ੂਟ ਕਰ ਰਹੇ ਨੇ ਅੱਜ ਡਾਇਰੈਕਟਰ ਸਾਹਿਬ?
ਅ, ਅੱਜ ਫਿਲਹਾਲ ਹੁਣ ਜਿਹੜੀ ਜਲਾਵਤਨੀ ਵਾਲਾ ਸੀ, ਜਦੋਂ ਸਤਿਗੁਰੂ ਰਾਮ ਸਿੰਘ ਜੀ ਨੂੰ ਜਲਾਵਤਨ ਕੀਤਾ ਜਾਂਦਾ ਹੈ, ਕੁੱਲ ਮਿਲਾ ਕੇ ਉਹ ਦੌਰ ਦਾ ਸੀਨ ਚੱਲ ਰਿਹਾ ਜੀ ਹੁਣ।
ਠੀਕ ਹੈ ਜੀ, ਧੰਨਵਾਦ ਜੀ।
ਜੀ, ਧੰਨਵਾਦ।